ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਣ, ਨਹੀਂ ਤਾਂ ਅਸੀਂ ਘੇਰਾਂਗੇ, ਅਸੀਂ ਕੋਈ ਇਹਨਾਂ ਨੂੰ ਜਾਣ ਨਹੀਂ ਦੇਣਾ। ਸਾਡੇ ਏਰੀਏ ਦਾ ਰਸਤਾ ਇੱਕ ਹੈ, ਅਸੀਂ ਨਹੀਂ ਜਾਣ ਦੇਣਾ ਇਹਨਾਂ ਨੂੰ। ਸਾਡੀ ਗੱਲ ਦਾ ਜਵਾਬ ਦੇ ਕੇ ਜਾਣ। ਸਾਡੀਆਂ ਜ਼ਮੀਨਾਂ ਬਾਰੇ ਐਮਪੀ ਸਾਹਿਬ ਵੀ ਖੜੇ ਨੇ, ਐਮਐਲਏ ਸਾਹਿਬ ਵੀ ਖੜੇ ਨੇ, ਇਹਨਾਂ ਨੂੰ ਸਭ ਪਤਾ ਹੈ ਜੀ। ਸਾਡੇ ਨਾਲ ਲਾਰਾ ਇਹ ਸਾਨੂੰ ਲਾਇਆ ਗਿਆ ਸੀ, ਤੁਹਾਡੀਆਂ ਜ਼ਮੀਨਾਂ 1 ਰੁਪਏ 'ਚ ਪੱਕੀਆਂ ਕਰਾਂਗੇ ਜੀ। ਸਾਡੀ ਜ਼ਮੀਨ ਤੁਹਾਡੀ ਸਰਕਾਰ 'ਚ ਜਿਹੜੀ ਸਾਡੇ ਨਾਮ ਤੇ ਗਰਦੌਰੀਆਂ ਸੀ, ਉਹ ਵੀ ਤੋੜੀਆਂ ਗਈਆਂ। ਸਾਨੂੰ ਇਸ ਸਵਾਲ ਦਾ ਜਵਾਬ ਦਿੱਤਾ ਜਾਵੇ। ਸਾਡੇ ਬਾਰੇ, ਫਿਊਚਰ ਬਾਰੇ ਤੁਸੀਂ ਦੱਸੋ, ਸਾਡੇ ਫਿਊਚਰ 'ਚ ਕੀ ਕਰੋਗੇ? ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਪਹਿਲਾਂ ਤਾਂ ਭਰਾ ਮੇਰੇ, ਅਸੀਂ ਆਏ ਆ ਤੁਹਾਨੂੰ, ਤੂੰ ਤਾਂ ਐ ਗੱਲ ਕਰ ਰਿਹਾ ਵੀ ਜਿਵੇਂ ਲੜਨਾ ਹੁੰਦਾ ਹੈ।
ਨਹੀਂ, ਨਹੀਂ, ਨਹੀਂ ਲੜਨਾ ਨਹੀਂ।
ਲੜ ਦੀ ਆਵਾਜ਼।
ਧੰਨਵਾਦ ਤੁਹਾਡਾ ਜਿਹੜਾ ਸਾਨੂੰ ਪਾਣੀ ਦਾ ਪੁੱਛਣ ਆਏ।
ਇਹਦੀ ਆਵਾਜ਼ ਇਹੋ
ਦੂਜੀ ਗੱਲ, ਇਹ ਜਿਹੜੀਆਂ ਜ਼ਮੀਨਾਂ ਦੇ ਬਾਰੇ ਕਿਹੜੀ ਸਰਕਾਰ ਨੇ ਗਰਦੌਰੀ ਤੋੜੀ?
ਤੁਸੀਂ ਜੀ, ਤੁਹਾਡੀ ਸਰਕਾਰ ਨੇ। ਨਹੀਂ ਜੀ, ਤੁਸੀਂ, ਤੁਹਾਡੀ ਕਾਂਗਰਸ ਸਰਕਾਰ।
ਬੋਲੋ ਜੀ। ਦੇਖੋ, ਇਹ ਮੈਂ ਇੱਕ ਮੇਰੀ ਸੁਣ ਲੈ।
ਤੁਸੀਂ ਚਲੋ ਦੱਸੋ ਜੀ।
ਮੈਨੂੰ ਇਸ ਬਾਰੇ ਜਾਣਕਾਰੀ ਨਹੀਂ।
2017 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਗਈ ਹੈ, ਉਸ ਤੋਂ ਪਹਿਲਾਂ ਇਹ ਗਰਦੌਰੀਆਂ ਦਾ ਫੈਸਲਾ ਹੋਇਆ ਸੀ, ਸੈੱਟ ਅਸਾਈਡ ਫੈਸਲਾ, 2007 ਦੀ ਪਾਲਿਸੀ ਸੈੱਟ ਅਸਾਈਡ ਕਰਤੀ ਸੀ।
ਪਰ ਕਿਹਨੇ ਤੋੜੀ ਜੀ ਉਹ?
ਇੱਕ ਮਿੰਟ ਜੀ, ਮੈਂ ਵੀ ਤੁਹਾਨੂੰ ਜਵਾਬ
ਹਾਈ ਕੋਰਟ ਨੇ ਜਿਹੜਾ ਫੈਸਲਾ ਜ਼ਮੀਨਾਂ ਦੀ ਅਲਾਟਮੈਂਟ ਹੋਈ ਸੀ 2007 ਦੀ ਪਾਲਿਸੀ ਦੇ ਤਹਿਤ, ਉਹ ਹਾਈ ਕੋਰਟ ਦੇ ਵਿੱਚ ਕੁਝ ਲੋਕ ਚਲੇ ਗਏ ਵੀ ਗਲਤ ਹੋ ਗਈਆਂ, ਉਹਨਾਂ ਨੇ ਹਾਈ ਕੋਰਟ ਨੇ ਕੈਂਸਲ ਕਰਤੀਆਂ। ਉਸ ਤੋਂ ਬਾਅਦ ਸਰਕਾਰ ਨੂੰ ਜਾਣਾ ਚਾਹੀਦਾ ਸੀ ਸੁਪਰੀਮ ਕੋਰਟ। ਇੱਕ ਮਿੰਟ ਯਾਰ, ਗੱਲ ਸੁਣ ਲੈ, ਫਿਰ ਜਵਾਬ ਦੇ ਲਈ। ਸੁਪਰੀਮ ਕੋਰਟ ਜਾਣਾ ਚਾਹੀਦਾ, ਸੁਪਰੀਮ ਕੋਰਟ ਦੇ ਵਿੱਚ ਸਰਕਾਰ ਗਈ ਨਹੀਂ, ਜਾ ਨਹੀਂ ਸਕਦੀ ਕਿਉਂਕਿ ਅਕਾਲੀ ਦਲ ਨੇ ਉਸ ਵੇਲੇ ਸਰਕਾਰ ਤੋਂ ਨੇੜੇ ਸੀਗੀ, ਉਹ ਗਈ ਨਹੀਂ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ, ਉਹ ਰੈਗੂਲਰ ਚੱਲਦਾ ਰਿਹਾ, ਕੇਸ ਚੱਲੀ ਗਿਆ, ਉਹਨਾਂ ਨੇ ਫਿਰ ਇਹ ਕੀਤਾ ਹੀ ਨਹੀਂਗਾ। ਔਰ ਇਹ ਜਿਹੜਾ ਇੱਕ ਇਹ ਸਟੇਟ ਮੈਟਰ ਹੀ ਹੈ, ਸਟੇਟ ਗਵਰਨਮੈਂਟ ਅੱਜ ਇਹ ਨੋਟੀਫਿਕੇਸ਼ਨ ਕਰਦੇ ਤਾਂ ਤੁਹਾਡੀ ਜ਼ਮੀਨ ਤੁਹਾਡੇ ਨਾਲ ਅਲਾਟ ਹੋ ਜਾਏਗੀ, ਕੋਈ ਰੌਲਾ ਨਹੀਂ।
ਜਿਸ ਦਿਨ ਤੁਹਾਨੂੰ ਐਮਪੀ ਦੀ ਟਿਕਟ ਮਿਲਦੀ ਏ, ਅਸੀਂ ਇੱਥੋਂ ਗਏ ਆ ਘੁਬਾਏ ਤੁਹਾਡੇ ਕੋਲੇ, ਸਾਡੇ ਕੋਲ ਇੱਥੇ ਅਨਾਉਂਸ ਹੋ ਕੇ, ਉਸ ਤੋਂ ਪਹਿਲਾਂ ਰਜਿਸਟਰੀ ਦੀ ਹੋ ਕੇ ਗਈ ਏ। ਤੁਹਾਡੀ ਸਰਕਾਰ, ਤੁਸੀਂ ਉਦੋਂ ਉਧਰ ਹੀ ਸੀ, ਤੁਹਾਡੀ ਸਰਕਾਰ 'ਚ ਆ ਜ਼ਮੀਨਾਂ ਰਜਿਸਟਰੀਆਂ ਹੋਈਆਂ ਅਕਾਲੀ ਦਲ 'ਚ।
ਬਿਲਕੁਲ ਨਹੀਂ।
ਅਕਾਲੀ ਦਲ 'ਚ ਰਜਿਸਟਰੀਆਂ ਹੋਈਆਂ, ਕਾਂਗਰਸ ਨੇ ਆ ਕੇ ਸਾਰਾ ਸਾਡਾ ਖਤਮ ਕਰਤਾ। ਸਿਰਫ ਤੁਸੀਂ ਸਾਰਾ ਮੇਰੀ ਗੱਲ ਸੁਣੋ ਜੀ।
ਇੱਥੇ ਹੋਇਆ ਨਾ ਰੈਂਕ ਡੇਢ ਕਢਾ ਮੈਨੂੰ ਪਤਾ ਹੈ।
ਸਾਡਾ ਖਰਾਬਾ ਖਾਣ ਦੇ ਮਾਰੇ, ਸਾਡਾ ਜਿਹੜਾ ਖਰਾਬਾ ਖਾਇਆ ਗਿਆ, ਐਮਐਲਏ ਸਾਡੇ ਮੌਕੇ ਤੇ ਨੇ ਜੀ, ਪੁੱਛ ਲਓ ਇਹਨਾਂ ਨੂੰ। ਮੈਂ ਗੱਟੀ ਸਭ ਤੋਂ ਪਹਿਲਾਂ ਇਹਨਾਂ ਨੂੰ ਲੈ ਕੇ ਆਇਆ ਸੀ, ਪੁੱਛ ਲਓ।
ਅਕਾਲੀ
ਸਾਡਾ ਖਰਾਬਾ ਖਾਣ ਦੇ ਮਾਰੇ।
ਹਾਈ ਕੋਰਟ ਸੁਪਰੀਮ ਕੋਰਟ ਗਈ ਨਹੀਂ।
ਨਹੀਂ ਜੀ, ਨਹੀਂ, ਖਰਾਬਾ ਖਾਣ ਦੇ ਮਾਰੇ ਸਾਡੀਆਂ ਪੈਣੀਆਂ ਆਇਆ ਜੀ। ਕਾਂਗਰਸ ਵੇਲੇ ਤੇ ਦਿੱਤਾ ਕਿਹੜਾ ਸਾਨੂੰ?
ਕਿਹਨੇ ਦਿੱਤਾ?
ਚਲੋ ਕੋਈ ਨਾ ਜੀ, ਤੁਸੀਂ ਦੱਸੋ ਜੀ।
1 ਰੁਪਏ 'ਚ ਪੱਕੀ ਕਰਾਂਗੇ, 1 ਰੁਪਏ 'ਚ ਪੱਕੀ ਕਰਾਂਗੇ। ਅੱਜ ਤੱਕ
ਅਸੀਂ ਤਾਂ ਪੱਕੀ ਅਸੀਂ ਕਰਾਂਗੇ। 2027 ਤੋਂ ਬਾਅਦ ਅਸੀਂ ਪੱਕੀ ਕਰਕੇ ਦੇ ਕੋਰਟ।
ਨਹੀਂ ਜੀ ਨਹੀਂ, 27 ਦਾ ਅਸੀਂ ਤੁਹਾਡੇ ਤੋਂ ਲਾਰਾ ਲੈਂਦੇ ਨਹੀਂ ਜੀ। ਤੁਸੀਂ ਦੱਸੋ ਜੀ, ਤੁਹਾਡਾ ਫਿਊਚਰ ਪਲਾਨ ਕੀ ਹੈ ਜੀ? ਫਿਊਚਰ ਪਲਾਨ ਦੱਸੋ ਜੀ ਸਾਡੇ ਬਾਰੇ।
ਫਿਊਚਰ ਪਲਾਨ ਕੋਈ ਮੈਂ ਫੈਕਟਰੀ ਨਹੀਂ ਲਾਉਣ ਆਇਆ।
ਨਹੀਂ ਨਹੀਂ, ਤੁਸੀਂ ਮਾਲਕ ਹੋ ਜੀ, ਪਾਵਰ ਹੈ ਤੁਹਾਡੇ ਹੱਥ।
ਪਹਿਲਾਂ ਗੱਲ ਸੁਣੋ।
ਸਰਕਾਰ ਕਿਹਨਾਂ ਦੀ ਹੈ?
ਇੱਕ ਮਿੰਟ ਸਰ, ਜਾਂ ਤਾਂ ਮੈਨੂੰ ਗੱਲ ਕਰ ਲੈਣ ਦਿਓ ਜਾਂ ਫਿਰ ਤੁਸੀਂ ਕਰ ਲਓ ਜੀ।
ਮੈਨੂੰ ਇਹ ਦੱਸ ਦਿਓ ਵੀ ਤੁਸੀਂ ਕਿਹਾ ਖਰਾਬਾ ਖਾਣ ਵਾਸਤੇ ਸਾਡੀਆਂ ਪੈਲੀਆਂ ਤੋੜੀਆਂ।
ਬਿਲਕੁਲ ਜੀ।
ਜੇ ਤਾਂ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਟੁੱਟੀਆਂ, ਕਿਉਂਕਿ ਮੈਨੂੰ ਤੁਹਾਡੇ ਬਾਰਡਰ ਦੇ ਉਸ ਦੀ ਜਾਣਕਾਰੀ ਨਹੀਂ ਹੈ।
ਹਾਂਜੀ ਹਾਂਜੀ।
ਤਾਂ ਕਿਉਂ ਟੁੱਟੀਆਂ? ਨਹੀਂ ਟੁੱਟਣੀਆਂ ਚਾਹੀਦੀਆਂ ਸਨ।
ਬਿਲਕੁਲ ਜੀ।
ਪਰ ਮੈਨੂੰ ਇਹ ਨਹੀਂ ਪਤਾ ਵੀ ਕਦੋਂ ਟੁੱਟੀਆਂ। ਪਰ ਤੁਸੀਂ ਕਹਿੰਦੇ ਹੋ, ਮੈਂ ਤੇਰੀ ਗੱਲ ਤੇ ਯਕੀਨ ਕਰ ਲੈਣਾ।
ਮੈਂ ਤੁਹਾਨੂੰ ਦੱਸ ਹੀ ਦਿੱਤਾ।
ਨਾਲ ਮੈਂ ਤੈਨੂੰ ਇਹ ਪੁੱਛਣਾ ਚਾਹਣਾ ਹੈ, ਭਾਈ ਯਾਰ ਤੂੰ ਚੁੱਪ ਕਰੇਂਗਾ?
ਚੁੱਪ ਚੁੱਪ ਵੀਰੇ।
ਨਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹੈ ਵੀ ਖਰਾਬਾ ਉਹ ਪੈਲੀ ਤੋੜਨ ਨਾਲ ਖਰਾਬਾ ਕਿਵੇਂ ਖਾਧਾ ਜਾਂਦਾ, ਉਹਦੇ ਬਾਰੇ ਮੈਨੂੰ ਜ਼ਰਾ ਜਾਣਕਾਰੀ ਦੇ।
ਸਾਡਾ ਜਿਹੜਾ ਜੀ ਸਾਡੇ ਇਲਾਕੇ 'ਚ ਬਲਾਕ ਸਾਰੇ 'ਚ ਪੈਸੇ ਸਾਡੇ ਏਰੀਏ ਦੇ ਖਾਏ ਗਏ ਨੇ ਖਰਾਬਾ। ਐਮਐਲਏ ਮੌਕੇ ਤੇ ਮੌਜੂਦ ਖੜੇ ਨੇ, ਇਹਨਾਂ ਨੂੰ ਪੁੱਛੋ ਜੀ ਕਿਵੇਂ ਖਾਇਆ।
ਦੇਖੋ ਯਾਰ,
ਪੈਸੇ ਖਜ਼ਾਨੇ ਚੋਂ ਨਿਕਲੇ, ਖਜ਼ਾਨੇ।
ਐਮਐਲਏ ਸਾਹਿਬ, ਮੈਨੂੰ ਗੱਲ ਕਰ, ਮੇਰੀ ਇਹ ਬੇਨਤੀ ਹੈ, ਇਹ ਜਿਹੜੀ ਗੱਲ ਹੈ ਤੁਹਾਡੀ ਜਿਹੜਾ ਵੀ ਖਰਾਬਾ ਆਉਂਦਾ, ਮੇਰੇ ਕੋਲ 5 ਕਰੋੜ ਰੁਪਇਆ ਹੁੰਦਾ ਸਾਲ ਦਾ।
ਜੀ, ਜੀ ਜੀ।
ਮੈਂ ਉਹ 5 ਕਰੋੜ ਰੁਪਇਆ ਸਰਦਾਰ ਸਾਹਿਬ ਕਿਸੇ ਦੇ ਆਪਦੇ ਖਾਤੇ 'ਚ ਨਹੀਂ ਪਾ ਸਕਦਾ ਜਾਂ ਆਪਦੇ ਸਾਲੇ ਦੇ ਖਾਤੇ 'ਚ ਨਹੀਂ ਪਾ ਸਕਦਾ, ਮੈਂ ਡੀਸੀ ਨੂੰ ਦੇ ਸਕਦਾ। ਜਿਹੜਾ ਤੁਸੀਂ 22 ਕਰੋੜ, ਮੈਨੂੰ ਨਹੀਂ ਪਤਾ ਕਿੰਨਾ ਆਇਆ ਜਾਂ ਨਹੀਂ ਆਇਆ ਜਾਂ ਕਦੋਂ ਆਇਆ, ਖਰਾਬਾ ਖਾਣ ਦੀ ਗੱਲ ਹੈ।
ਹਾਂਜੀ ਹਾਂਜੀ।
ਉਹ ਸਰਦਾਰ ਸਾਹਿਬ ਕਿਸੇ ਵੀ ਜ਼ਮੀਨ ਵਾਲੇ ਦੇ ਖਾਤੇ 'ਚ ਪੈ ਸਕਦਾ ਹੈ ਉਸ ਇਲਾਕੇ 'ਚ ਜਿੱਥੇ ਖਰਾਬਾ ਆਇਆ।
ਜੀ ਜੀ।
ਐ ਨਹੀਂਗਾ ਵੀ ਇੱਥੇ 22 ਕਰੋੜ ਆਇਆ ਤੇ ਫਲਾਣੇ ਨੇ ਕਢਾ ਲਿਆ ਤੇ ਫਲਾਣੇ ਨੇ ਖਾ ਲਿਆ, ਐ ਕੋਈ ਨੇਰੀ ਨਹੀਂ।
ਤੁਹਾਨੂੰ ਪ੍ਰੂਫ ਦਈਏ ਜੀ ਸਰ?
ਦੇ ਦਿਓ।
ਹੁਣ ਨਹੀਂ ਜੀ, ਤੁਸੀਂ ਮੈਨੂੰ ਨੰਬਰ ਦਿਓ ਤਾਂ ਮੈਂ WhatsApp ਤੇ ਪਾਵਾਂਗਾ।
ਦੇਖੋ, ਦੇਖੋ,
WhatsApp ਤੇ ਪਾਵਾਂਗਾ ਇੱਕ ਇੱਕ ਪ੍ਰੂਫ ਜੀ।
ਨਾ, ਨਾ।
ਕਿਵੇਂ ਗਿਆ, ਕਿੱਧਰ ਗਿਆ, ਕਿੱਧਰੋਂ ਆਇਆ।
ਪ੍ਰੂਫ ਨਹੀਂ, ਤੂੰ ਉਹਦੇ ਤੇ ਇੱਕ ਡੀਸੀ ਦੇ ਅਧੀਨ ਇੱਕ ਚਿੱਠੀ ਲਿਖ ਮੈਨੂੰ, ਤੂੰ ਉਹ ਪਾ, ਮੇਰਾ ਨੰਬਰ ਲੈ, ਮੈਂ ਤੇਰੇ ਨਾਲ ਉਹਦੀ ਆਪਾਂ ਡੀਸੀ ਤੋਂ ਇਨਕੁਆਰੀ ਕਰਾਉਂਗਾ, ਗਾਂਹ ਫੜਾ ਦੂੰਗਾ, ਆਪਦੀ ਲੈਟਰ ਲਾਉਂਗਾ ਨਾਲ ਕਿ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਜਿਹੜਾ ਖਰਾਬਾ ਆਇਆ ਸੀ ਕਿੱਥੇ ਗਿਆ।
ਤੁਸੀਂ, ਮੈਂ ਤੁਹਾਨੂੰ ਦੱਸਦਾ ਜੀ।
ਜੇ ਨਾ ਦਿਆ ਜੋ ਮਰਜ਼ੀ ਕਰ ਲਈ।
ਜਿਵੇਂ ਮੰਨ ਲਓ, ਚਲੋ ਤੁਸੀਂ, ਮੈਂ ਤਾਂ ਤੁਹਾਡੀ ਐਂਟੀ ਪਾਰਟੀ ਦਾ ਜੀ, ਮੈਂ ਨਹੀਂ ਕਹਿੰਦਾ ਜੀ।
ਕੋਈ ਐਂਟੀ ਪਾਰਟੀ
ਮੇਰੀ ਸੁਣੋ, ਨਹੀਂ ਨਹੀਂ, ਮੇਰੀ ਸੁਣੋ ਜੀ, ਇੱਥੇ ਕੀ ਹੋਇਆ ਸੀ ਸਭ ਤੋਂ ਪਹਿਲਾਂ, ਮੇਰੀ ਸੁਣੋ, ਨਹੀਂ ਨਹੀਂ, ਸਭ ਤੋਂ ਪਹਿਲਾਂ ਮੈਂ ਲੈ ਗਿਆ, ਇਹਨੂੰ ਪੁੱਛੋ, ਨਹੀਂ ਲੈ ਗਿਆ? ਪਹਿਲਾਂ ਗੱਲ ਮੇਰੀ ਇੱਕ ਗੱਲ ਸੁਣੋ ਜੀ, ਮੇਰੀ ਇੱਕ ਮਿੰਟ ਜੀ। ਵੇਖੋ ਜੀ, ਕਿਸ ਤਰੀਕੇ ਮੈਂ ਕਿਸੇ ਦਾ ਵੀ ਨਹੀਂ ਜੀ, ਮੈਂ ਸਾਰੇ ਪਬਲਿਕ ਦਾ ਆਇਆ ਜੀ।
ਅੱਛਾ, ਕਿਹੜੀ ਪਾਰਟੀ ਦਾ ਹੈ? ਕਿਹੜੀ ਹੁਣ ਕਿਹੜੀ?
ਮੇਰੀ ਸੁਣੋ ਜੀ, ਸਾਡੇ ਖਾਤੇ ਕਿਸਾਨਾਂ ਦੇ ਪੈਸੇ ਪਾ ਕੇ ਆੜਤੀਆਂ ਤੋਂ ਜਾਂ ਸਰਪੰਚਾਂ ਤੋਂ ਚੈੱਕ ਵਾਪਸ ਲਏ ਗਏ, ਪੈਸੇ ਕਢਾਏ ਗਏ। ਮੈਂ ਤੁਹਾਨੂੰ ਸਾਰੇ ਪ੍ਰੂਫ ਦਿਆਂਗਾ।
ਹੁਣ ਨਾਲੇ ਉਹ ਸੁਣ ਤਾਂ ਲੈ ਚਾਚਾ, 11.5 ਸਾਲ ਦਾ ਤਾਂ ਦਿੱਲੀ 'ਚ ਮੋਦੀ ਹੈ ਹੁਣ ਤੇ 3.5 ਸਾਲ ਦਾ ਇੱਥੇ ਝਾੜੂ ਹੈ।
ਸਾਰੇ।
ਮੇਰੇ ਕਹਿਣ ਦਾ ਮਤਲਬ ਹੁਣ ਤੱਕ ਦਾ ਇਹਦਾ ਪੜਤਾਲ ਹੋ ਜਾਣੀ ਚਾਹੀਦੀ ਸੀ।
ਬਸ।
ਸਾਡੇ ਅਸੀਂ ਤਾਂ ਮਾੜੇ ਆ, ਤੂੰ ਕਿਹਾ, ਤੂੰ ਤੇਰੀ ਗੱਲ ਮੰਨ ਲਈ।
ਨਹੀਂ, ਮੈਂ ਕਦੋਂ ਤੁਹਾਨੂੰ ਮਾੜੇ ਕਿਹਾ? ਮਾੜੇ ਕਹਿੰਦਾ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ? ਐਮਪੀ ਨਹੀਂ ਜਿਤਾਉਂਦੇ ਰਹੇ ਤੁਹਾਡਾ।
ਸੁਣ ਤਾਂ ਲੈ, 3.5 ਸਾਲ ਦੀ ਝਾੜੂ ਦੀ ਸਰਕਾਰ ਹੈ, 11 ਸਾਲ ਦਾ ਨਰਿੰਦਰ ਮੋਦੀ ਹੈ। ਕਿੰਨੇ ਸਾਲ ਦਾ? 11। ਨਾ ਤਾਂ ਬਾਰਡਰ ਤੇ ਨੌਕਰੀ ਦਿੱਤੀ, ਚੱਲ ਅਸੀਂ ਕੋਈ ਬਾਰਡਰ ਦੀਆਂ ਜ਼ਮੀਨਾਂ ਉਹੀ ਅਲਾਟ ਕਰ ਦਿੰਦਾ, ਉਹੀ ਗਰਦੌਰੀਆਂ ਕਰ ਦਿੰਦਾ।
ਉਹੀ ਕੁਛ ਕਰ ਦਿੰਦਾ, ਸਾਡੇ ਵਾਲਿਆਂ ਨੇ ਵੀ ਕੀਤਾ, 3.5 ਸਾਲ ਵਾਲੇ ਹੁਣ ਵਾਲੇ ਕਰ ਦਿੰਦੇ। ਪਰ ਮੈਨੂੰ ਇਸ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ, ਉੱਥੇ ਮਗਰ ਪਤਾ ਲੱਗੀ ਤੇ ਹੁਣ ਦੱਸੀ ਤੇ ਘੁਬਾਇਆ ਸਾਹਿਬ ਨੇ ਦੱਸਿਆ। ਇਹ ਜਿਹੜੀ ਹੈ ਤੇਰੇ ਨਾਲ ਐ ਨਹੀਂ, ਇੱਥੇ ਮਿਲ ਕੇ ਨਹੀਂ ਹੋਣਾ ਕੰਮ। ਇਹ ਆਪਾਂ ਨੂੰ ਇਹ ਪਾਣੀ ਪੂਣੀ ਮੁੱਕ ਜੇ, ਤੂੰ ਮੇਰਾ ਨੰਬਰ ਲੈ ਤੇ ਮੇਰੇ ਮਗਰ ਤਾਂ ਚੜ ਕੇ ਰਹਿ, ਮੈਂ ਚੜ ਕੇ ਮਤਲਬ 10 ਮਿੰਟ ਗੱਲ ਕਰ, ਫੇਰ ਇਸ ਕੇਸ ਨੂੰ ਆਪਾਂ ਸਿਰੇ ਲਾ ਸਕਦੇ ਹਾਂ। ਨਹੀਂ ਇਹ ਸਿਰੇ ਨਹੀਂ
ਇਹ ਜ਼ਮੀਨਾਂ ਨਹੀਂ।
ਮੈਂ ਤੁਹਾਨੂੰ ਦੱਸਦਾ ਕੀ ਹੈ।
ਪ੍ਰਧਾਨ ਜੀ, ਇੱਧਰ ਗੱਲ ਕਰੋ, ਬਾਈ ਜੀ ਕਹਿੰਦਾ ਮੇਰੇ ਪੈਸੇ ਆਏ ਸੀ।
ਜੀ, ਮੇਰੇ ਮੇਰੇ ਦੋ ਮੁਆਵਜ਼ਾ ਹੈ।
ਆ ਬ੍ਰਦਰ ਨੇ ਮੇਰੇ, ਇਹਨਾਂ ਨੂੰ ਇੱਕ ਮਿੰਟ ਸੁਣ।
18 ਦਾ ਤੇ 19 ਦਾ ਮੁਆਵਜ਼ਾ ਮੇਰਾ ਆਇਆ, ਠੀਕ ਹੈ ਜੀ। ਮੈਨੂੰ ਸਾਡੇ ਆੜ੍ਹਤੀ ਸਾਹਿਬ ਨੇ ਚੈੱਕ ਸਾਡੇ ਕੋਲ ਲੈ ਆਉਂਦੇ ਨੇ ਸਾਈਨ ਕਰਾ ਕੇ, ਉਹ ਚੁੱਪ ਕਰਕੇ ਕਢਾ ਕੇ ਦੇ ਦਿੰਦੇ। ਮੈਂ ਕਿਹਾ ਵੀ ਇਹ ਪੇਮੈਂਟ ਸਾਡੀ ਤਹਿਸੀਲਦਾਰ ਨੇ ਪਾਈ ਹੈ ਤੇ ਇਹ ਤੁਸੀਂ ਕਿਉਂ ਵਾਪਸ ਲੈਂਦੇ? ਕਹਿੰਦੇ ਜੀ ਸਾਨੂੰ ਸੰਘਾ ਸਾਹਿਬ ਨੇ ਆਖਿਆ ਹੈ।
ਇਹਨਾਂ ਦਾ ਨਾਮ ਲਿਆ ਉਹਨਾਂ।
ਸੰਘਾ ਸਾਹਿਬ ਨੇ ਕਿਹਾ ਵੀ, ਸੰਘਾ ਸਾਹਿਬ ਨੇ ਕਿਹਾ ਕਿ ਸਾਨੂੰ ਵਾਪਸ ਨਹੀਂ, ਮੈਂ ਕਿਹਾ ਮੈਂ ਨਹੀਂ ਦਿੰਦਾ। ਮੈਂ ਵਿਰੋਧ ਕੀਤਾ ਉਹਨਾਂ ਦਾ। ਇੱਕ ਮਿੰਟ, ਮੈਂ ਵਿਰੋਧ ਕੀਤਾ। ਕਹਿੰਦਾ ਤੇਰੇ ਤੇ ਜਾਂ ਤਾਂ ਕੇਸ ਪਵਾ ਦਿਆਂਗੇ ਤੇ ਵੀ ਪਵਾ ਦੇਣਗੇ ਤੇ ਜਾਂ ਤੈਨੂੰ ਗੋਲੀ ਮਰਵਾ ਦੇਣਗੇ।
ਕਿੰਨੇ ਦਾ ਚੈੱਕ ਸੀ?
ਮੇਰਾ ਇੱਕ ਸੀਗਾ ਸੀ 58,000 ਤੇ ਕੁਝ ਰੁਪਈਏ ਸੀ, ਇੱਕ 43,000 ਦਾ ਸੀ ਮੇਰੇ ਖੁਦ ਮੁਆਵਜ਼ਾ।
ਅੱਛਾ, ਤੂੰ ਕਿਸੇ ਨੂੰ, ਇੱਕ ਮਿੰਟ, ਪਹਿਲੀ ਗੱਲ ਤਾਂ ਤੇਰੀ ਗਲਤੀ ਹੈ, ਤੂੰ ਕਿਸੇ ਨੂੰ ਖਾਲੀ ਚੈੱਕ ਦੇਤਾ ਦਸਤਖਤ ਕਰਕੇ। ਦੂਜੀ ਗੱਲ ਪਹਿਲਾਂ, ਨਾ ਨਾ ਨਾ, ਫਿਰ ਬਾਈ ਕੱਲ ਨੂੰ ਤੂੰ ਕਹੇਂਗਾ ਮੇਰੀ ਆਹ ਮਜਬੂਰੀ ਸੀ।
ਸਾਡੀ
ਇਹ ਥੋੜੀ ਹੈ ਮੈਂ ਕਿਸੇ ਨੂੰ ਦੇ ਕੇ 5 ਕਰੋੜ ਦਾ ਚੈੱਕ ਕਹੂੰਗਾ ਮੇਰੀ ਤਾਂ ਉਦੋਂ ਮਜਬੂਰੀ ਸੀ। ਦੂਜੀ ਗੱਲ, ਥਾਣੇ ਦਰਖਾਸਤ ਦਿੱਤੀ ਕਿ ਮੇਰੇ ਨਾਲ ਠੱਗੀ ਵੱਜ ਗਈ?
ਨਹੀਂ ਦਿੱਤੀ।
ਨਹੀਂ ਦਿੱਤੀ ਤਾਂ ਹੁਣ ਸਵੇਰੇ ਦੇ ਆ, ਮੈਂ ਕਰੂੰਗਾ ਮਦਦ। ਪਰ ਜੇ ਐਵੇਂ ਗੱਲ ਹੋਈ ਫੇਰ ਇਹ ਥੋੜੀ। ਹੁਣ ਮੈਂ ਦੱਸ ਦਿੰਦਾ, ਮੈਂ ਕਹੂੰਗਾ ਮੇਰਾ 5 ਕਰੋੜ ਰੁਪਇਆ ਕੋਈ ਲੈ ਗਿਆ ਕਢਾ ਕੇ, ਮੈਂ ਕਿਵੇਂ ਮੰਨੂਗਾ?
ਸਰ,
ਇਹ ਨਹੀਂ ਮੰਨਿਆ ਜਾਂਦਾ।
ਜੇ ਅਕਾਲੀ ਸਰਕਾਰ ਚ ਮਿਲਦਾ ਰੱਖਣਾ।
ਤੂੰ ਹੁਣ ਮੇਰਾ ਨੰਬਰ ਲੈ ਲਾ।
ਤੁਸੀਂ ਨੰਬਰ ਲੈ ਲੈਣਾ, ਮੈਨੂੰ ਪਹਿਲਾਂ ਦੱਸੋ, ਜੇ ਅਕਾਲੀ ਸਰਕਾਰ ਚ ਮਿਲਦਾ।
ਮੈਂ ਸਰਪੰਚ ਸਾਹਿਬ ਇਹਨਾਂ ਸਾਰਿਆਂ ਨੂੰ ਕਿਹਾ ਸੀ।
ਵਾਲਿਆਂ ਨੂੰ ਪੁੱਛ।
ਨਹੀਂ ਨਹੀਂ,
ਇੱਧਰ ਦੇਖੋ, ਹਰ ਸਾਰੇ ਪਾਸੇ ਆਇਆ ਹੈ। ਕੁਝ ਲੋਕਾਂ ਦੇ ਆਗੂ ਕਰ ਚੈੱਕ ਪੈ ਗਿਆ, ਗਰੀਬ ਬੰਦੇ ਰਹਿ ਗਏ ਜੀ। ਇਹ ਤਾਂ ਗੱਲ ਗਲਤ ਹੈ। ਸਾਡੀ ਫਸਲ ਮਿਲ
2023 ਦਾ ਆਇਆ।
ਉਹ ਤਾਂ ਸਾਰਾ ਸਾਹਿਬ
ਪਹਿਲਾਂ ਤੁਹਾਡੇ ਵੇਲੇ ਸ਼ੁਰੂ ਹੋਇਆ ਕੰਮ, ਉਸ ਤੋਂ ਬਾਅਦ
ਅੱਜ ਅਸੀਂ ਆਏ ਹਾਂ, ਲੋਕਾਂ ਦਾ ਹਾਲ ਚਾਲ ਪੁੱਛਣ ਵਾਸਤੇ ਆਏ ਹਾਂ। ਸਭ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਆਏ ਹਾਂ, ਇਸ ਕਰਕੇ ਇਹਨਾਂ ਦੀ ਇਮਦਾਦ ਕਰੀਏ।
ਉਹ ਕਹਿੰਦੇ ਵੀ ਜਦੋਂ ਸੱਤਾ ਦੇ ਵਿੱਚ ਤੁਸੀਂ 10 ਸਾਲ ਤੁਸੀਂ ਵੀ ਕੁਝ ਨਹੀਂ ਕਰਿਆ। ਲੋਕ ਕਹਿੰਦੇ ਵੀ ਜਦੋਂ ਹੁਣ
ਆਹ ਸੜਕ ਕਿਹਨੇ ਬਣਾਈ? ਆਹ ਸੜਕ ਕਿਹਨੇ ਬਣਾਈ?
ਫਲੱਡ ਆ ਗਏ।
ਸਾਡੀ ਵੀ ਕੋਈ ਸਹਾਇਤਾ ਕੀਤੀ ਜਾਵੇ।
ਫਿਰੋਜ਼ਪੁਰ ਬੋਲਦਾ ਹੈ, ਜਾ ਕੇ ਵੇਖੋ ਪਿੰਡਾਂ ਦੇ ਕੰਮ ਵੇਖੋ, ਫਿਰੋਜ਼ਪੁਰ ਬੋਲਦਾ ਹੈ।
ਪਰਮਿੰਦਰ ਸਿੰਘ ਪਿੰਕੀ ਨੇ ਬਣਾਈਆਂ।
ਹੁਣ ਕੀ ਹੋ ਗਿਆ? ਹੁਣ ਕੀ ਹੋਇਆ?
ਕੋਈ ਕਾਂਗਰਸ
ਹੁਣ ਕੀ ਹੋਇਆ? ਸਾਢੇ 3 ਸਾਲਾਂ 'ਚ ਕੀ ਹੋ ਗਿਆ?
ਬਾਤ ਨਹੀਂ ਪੁੱਛੀ। ਕੰਮਾਂ ਦੀਆਂ ਨੇਰੀਆਂ ਲਿਆ ਤੇ ਆ।
ਫਿਰੋਜ਼ਪੁਰ ਬੋਲਦਾ ਹੈ।
ਸੁਣਾਈ ਹੁੰਦੀ, ਸਾਨੂੰ ਪੰਜ ਪੰਜ ਮਰਲੇ ਸਾਨੂੰ ਦਿੱਤੀ ਜਾਵੇ, ਸਰਕਾਰ ਦੇਵੇ ਜਗ੍ਹਾ। ਜੇ ਉਹ ਅਸੀਂ ਅੱਗੇ ਦਾ ਕਮਰਾ ਬਣਾ ਕੇ ਅਸੀਂ ਆਪਦਾ ਉੱਤੇ ਸਾਡੇ ਤੇ ਮੀਂਹ ਵੀ ਹਨੇਰੀ ਵੀ ਆਉਂਦੀ ਹੈ।
ਨੇਤਾ ਨੇ ਸੜਕ ਇਹ ਰਾਣਾ ਸਾਹਿਬ ਨੇ 3000 ਦੇ ਪਕੌੜੇ ਦਿੱਤੇ ਨੇ ਇੱਥੇ, ਉਹਦੇ ਨਾਲ ਹੀ।
23 ਤੋਂ ਬਾਅਦ ਤਾਂ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਅਜੇ ਤੱਕ। ਇਹ ਕਹਿੰਦੇ ਨੇ ਵੀ ਮੁਆਵਜ਼ਾ ਮਿਲੇਗਾ।
ਇਹ ਲੋਕ ਕਹਿੰਦੇ ਆ ਮੁਆਵਜ਼ਾ ਆਇਆ ਸੀ 22 ਕਰੋੜ ਰੁਪਈਆ, 22 ਕਰੋੜ ਰੁਪਈਆ।
ਰਾਸ਼ਨ।
ਮੁਆਵਜ਼ਾ 2018 ਦਾ ਕਿੱਧਰ ਗਿਆ, ਦੱਸੋ ਸਾਨੂੰ ਪਹਿਲੇ।
ਕੁਝ ਨਹੀਂ ਮਿਲਿਆ।
ਬਹਿਸ ਤੇ ਆਓਗੇ?
ਅਸੀਂ ਤਾਂ ਪੁੱਤ ਅਸੀਂ ਉਹਨਾਂ ਹੀ ਪਾਵਰ ਜੋਗੇ ਰਹਿ ਗਏ।
ਸਾਡਾ ਫਰਜ਼ ਹੁੰਦਾ ਸਵਾਲ ਜਵਾਬ ਕਰਨਾ। ਮੌਕੇ ਤੇ ਐਮਪੀ ਆਏ ਨੇ ਸਾਡੇ, ਠੀਕ ਹੈ ਨਾ? ਇਹ ਨਹੀਂ ਕਿ ਕੋਈ ਸਵਾਲ ਬਹਿਸ ਕਰੇ, ਬਹਿਸ ਦਾ ਕੋਈ ਮੁੱਦਾ ਨਹੀਂਗਾ।
ਸਾਨੂੰ
ਸਵਾਲ ਜਵਾਬ ਕੀਤੇ ਨੇ, ਠੀਕ ਹੈ ਨਾ? ਕੋਈ ਗਲਤੀ ਕਿਸੇ ਨੇ ਬੋਲਾ, ਸਵਾਲ ਜਵਾਬ ਕਿਸੇ ਕੋਈ ਗਾਲੀ ਗਲੋਚ ਕਿਸੇ ਕੋਈ ਮੁੱਦਾ ਨਹੀਂ ਕੀਤਾ।
ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਾ, ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਘਰਾਂ ਸਿਰ ਮਾਲਕ ਜਾਵੇ ਜਾਂ ਕੋਈ।
ਕੋਈ ਨਹੀਂ, ਉਹਨਾਂ ਤੁਹਾਨੂੰ ਕਲੀਅਰ ਕਰਕੇ ਕਹਾਂ ਕਿ ਕਿਹੜੇ ਕਿਹੜੇ ਸਮੇਂ ਟੁੱਟੀਆਂ ਗਰਦੌਰੀਆਂ, ਠੀਕ ਨਹੀਂ? ਅਸੀਂ ਗੱਲ
ਭਾਈ ਜੀ, ਸੈਂਟਰ 'ਚ ਸਰਕਾਰ ਬੀਜੇਪੀ ਦੀ ਹੈ, ਪੰਜਾਬ 'ਚ ਸਰਕਾਰ ਆਮ ਪਾਰਟੀ ਦੀ ਹੈ।
ਇਹ ਕਹਿੰਦੇ ਜਿਹੜੀ ਕਾਂਗਰਸ ਸਰਕਾਰ ਵੇਲੇ ਮੁਆਵਜ਼ਾ ਆਇਆ ਸੀ, ਉਹ ਹੀ ਨਹੀਂ ਮਿਲਿਆ, ਉਹ ਅੱਧੇ ਲੋਕਾਂ ਦਾ ਵਾਪਸ ਲੈ ਲਿਆ ਉਹ।
ਭਾਜੀ, ਆ ਮੌਕੇ ਤੇ ਬੰਦੇ ਇੱਧਰ ਖੜੇ ਹੈਗੇ ਜਿਹਨਾਂ ਨੂੰ ਮਿਲੇ, ਸਾਰੇ ਮਿਲੇ, ਜਿਹਨਾਂ ਨੂੰ ਆਹ ਇੱਥੋਂ ਦੇ ਰਹਿਣ ਵਾਲੇ ਵਾਸੀ ਨੇ।
ਇੱਕ ਮੇਰੀ ਗੱਲ ਸੁਣ ਲੈ, ਇੱਕ ਮਿੰਟ ਖੜ ਜਾ। 1971 ਲੈ ਤੇ ਬੈਠੇ ਸੀ 65 ਦੇ, ਠੀਕ ਹੈ ਨਾ? 1971 ਚ ਸਾਨੂੰ ਕਾਂਗਰਸ ਸੰਭਾਲਾ ਹੈ, ਲੋਕਾਂ ਨੂੰ ਮੁਆਵਜ਼ਾ ਮਿਲਿਆ ਪੈਲੀਆਂ ਦਾ ਵੀ, ਡੰਗਰਾਂ ਦਾ ਹੀ ਮਿਲਦਾ ਰਿਹਾ, ਠੀਕ ਹੈ ਨਾ? ਪਿੱਛੇ ਵੀ ਜਿੰਨੇ ਹੜ੍ਹ ਪੀੜਤ ਆ ਜਾਣ, ਉਦੋਂ ਹੀ ਮਿਲਦਾ ਰਿਹਾ। ਜਦੋਂ ਦੀ ਇਹ ਸਰਕਾਰ ਆਈ, ਬਾਦਲ ਸਾਹਿਬ ਨੇ ਦਿੱਤਾ, ਇਹ ਨਹੀਂ ਨਹੀਂ ਆਹ ਹੁਣ ਜਦੋਂ ਕਾਂਗਰਸ ਕੀ ਝਾੜੂ ਆਂਦੇ ਆਏ ਨੂੰ, ਉਦੋਂ ਪਿੱਛੇ ਇੱਕ ਰੁਪਈਆ ਨਹੀਂ ਦਿੱਤਾ। ਇਹ ਸੈਂਟਰ ਸਰਕਾਰ ਨੇ ਸਾਡੀ ਪੈਲੀ ਤੋੜ ਦਿੱਤੀ ਹੈ, ਹੈਂ? ਇਹ ਨਾ ਪਿੰਕੀ ਸਾਹਿਬ ਦਾ ਬਦਨਾਮ ਕਰੀ ਜਾਂ ਇਹਨੇ ਤੋੜੀ, ਇਹਨੇ ਜੀ ਇਹਨੇ ਤੋੜੀ, ਪਰ ਪੰਜਾਬ ਦੀ ਨਾਂ ਦੀ ਸਰਕਾਰ ਹੈ, ਕਰਨ ਦਰੁਸਤ, ਇਹ ਦਰੁਸਤ ਕਰ ਹੁਣ, ਕਿਉਂ ਨਹੀਂ ਕਰਦੇ?
ਪਿਛਲੇ ਪਲਾਨ ਪਾਣੀ ਕੋਈ ਨਹੀਂ ਆਇਆ।
ਇਹ ਪਾਰਟੀਆਂ ਬਦਲਦੇ ਰਹਿੰਦੇ ਨੇ, ਪਾਰਟੀਆਂ ਬਦਲਦੇ।
ਨਹੀਂ, ਜੇ ਪਰ ਤੁਸੀਂ ਪਾਣੀ ਲਈ ਕਿਉਂ ਨਹੀਂ ਲੜਦੇ ਵੀ ਤੁਸੀਂ ਤਾਂ ਹੋਰ ਚੀਜ਼ ਲਈ ਲੜ ਰਹੇ ਆ? ਕਾਂਗਰਸ ਦੀ ਸਰਕਾਰ 'ਚ ਵੀ ਪਾਣੀ ਆਇਆ ਗਿਆ, ਹੁਣ ਵੀ ਆਇਆ ਗਿਆ, ਉਦੋਂ ਪਹਿਲਾਂ ਵੀ ਆਇਆ ਗਿਆ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਸਾਡਾ ਪੱਕਾ ਹੱਲ ਕਰੋ?
ਹਾਂ, ਪੈਲੀ ਪੱਕੀ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਜੇ ਇਹ ਹਾਲਾਤ ਹੁੰਦੀ ਸਾਡੇ, ਇਹ ਪੈਲੀ ਬਾਰਡਰ ਤੇ ਬੈਠੇ ਇੰਨੇ ਸਾਲ ਦੇ ਅਸੀਂ ਬੜੀਆਂ ਮੁਸੀਬਤਾਂ ਝੱਲਣੇ ਆ। ਕਦੀ ਪਾਕਿਸਤਾਨ ਦੀ ਜੰਗ ਲੱਗ ਜਾਂਦੀ, ਕਦੀ ਪਾਣੀ ਆ ਜਾਂਦਾ, ਕਦੀ 84 ਦਾ ਟੰਗਾ, ਜਿੰਨੇ ਵੀ ਹੋਏ ਨਾ, ਅਸੀਂ ਫੇਰ ਵੀ ਬੈਠੇ ਆ ਦਲੇਰੀ ਨਾਲ। ਜਿਹੜੇ ਬਾਰਡਰ ਤੇ ਲੋਕ ਬੈਠੇ ਆ ਨਾ, ਅਸੀਂ ਫੇਰ ਵੀ ਬੈਠੇ ਆ ਗਰੀਬੀ ਸ਼ਰੀਬੀ 'ਚ, ਪਰ ਸਾਨੂੰ ਪੈਲੀ ਮਾਲਕੀ ਜ਼ਰੂਰ ਹੋਣੀ ਚਾਹੀਦੀ।
ਜਿਹੜਾ 71 ਦਾ ਜੰਗ ਲੱਗਾ ਨਾ, ਕਾਂਗਰਸ ਨੇ ਸੰਭਾਲਿਆ। ਹੋਰ ਇਹੋ ਜਿਹੀ ਸਰਕਾਰਾਂ ਹੁੰਦੀਆਂ ਤੇ ਨਾ ਪੁੱਛਣਾ ਹੀ ਨਹੀਂ ਸੀ।